ਬਿਹਾਗੜਾ ਮਹੱਲਾ ਪੰਜਵਾ ਛੰਤ ਅਨਕਾਏ ਰਾਤੜਿਆ।
ਸਾਧ ਸੰਗਤ ਜੀ, ਪੱਟੀ ਵਾਲਾ ਰਾਜਾ ਇੱਕ ਦੁਨੀ ਚੰਦ ਹੋਇਆ। ਇਹ ਮੁਸਲਮਾਨਾਂ ਦੇ ਮੁਤਹਿਤ ਰਹਿ ਕੇ ਪੱਟੀ ਦੇ ਇਲਾਕੇ 'ਚ ਰਾਜ ਕਰਦਾ ਸੀ। ਇਹ ਖੱਤਰੀ ਸੀ, ਰਾਜ ਕਰਦਾ ਸੀ। ਇਹ ਦੀਆਂ ਸੱਤ ਲੜਕੀਆਂ ਸਨ। ਉਹਨਾਂ ਸੱਤਾਂ ਲੜਕੀਆਂ ਦੀ ਸ਼ਾਦੀ ਇਨ ਛਿਆਂ ਦੀ ਕਰਤੀ ਸੀ। ਇੱਕ ਦਿਨ ਦੀ ਗੱਲ ਹੈ, ਛੋਟੀ ਸਾਰਿਆਂ ਤੋਂ ਰਜਨੀ ਨਾਂ ਕਰਕੇ ਜਾਂ ਰਾਜ ਕੌਰ ਸੂਰਜ ਪ੍ਰਤਾਪ 'ਚ ਨਾਂ ਆਉਂਦਾ ਹੈ। ਇਹ ਬੀਬੀ ਰਾਜ ਕੌਰ ਸੀ। ਇਹਨਾਂ ਨੇ ਆਪੋ ਵਿੱਚ ਹੀ ਲੜਕੀਆਂ ਨੇ ਕਿਹਾ, ਅਸੀਂ ਤਾਂ ਬਾਪ ਦਾ ਦਿੱਤਾ ਖਾਣੀ ਹੈ। ਜਦੋਂ ਇਹਨਾਂ ਨੇ ਇਸ ਪ੍ਰਕਾਰ ਕਿਹਾ ਤੇ ਉਹ ਛੋਟੀ ਸਤਸੰਗਣ ਸੀ, ਉਹਨਾਂ ਆਸਾ ਜੀ ਦੀ ਵਾਰ ਦੀ ਵਿਚਾਰ ਸੁਣੀ ਸੀ। ਪੁਰਖਾਂ ਬਿਰਖਾਂ ਤੀਰਥਾਂ ਖਟਾਂ ਤਟਾਂ ਮੇਘਾਂ ਖੇਤਾਂ ਹੈ, ਦੀਪਾਂ ਲੋਆਂ ਮੰਡਲਾਂ ਖੰਡਾਂ ਪਰ ਪੰਡਾਂ ਹੈ, ਅੰਡੇ ਜੇਰ ਸੇਤਿਓ ਤੇ ਖਾਣੀ ਸੇ ਤਜਾ ਹੈ, ਸੋ ਮਿਤ ਜਾਣੇ ਨਾਨਕਾ ਸਰਾ ਮੇਰਾ ਜਨਤਾ ਹੈ, ਨਾਨਕ ਜੰਦੋ ਪਾਏ ਕੇ ਸਮਾਲੇ ਸਭ ਨਾ ਹੈ। ਇਸ ਪ੍ਰਕਾਰ ਦੇ ਤੁਕਾਂ ਦਾ ਨਿਸ਼ਚਾ ਸੀ ਕਿ ਪਰਮੇਸ਼ਰ ਸਾਰਿਆਂ ਦੀ ਸੰਭਾਲ ਕਰਦਾ। ਇਹ ਬੀਬੀ ਦੇ ਅੰਦਰ ਨਿਸ਼ਚਾ ਸੀ ਆਸਾ ਜੀ ਦੀ ਵਾਰ ਦੇ Kirtan ਤੋਂ। ਇਹ ਲੜਕੀਆਂ ਕਹਿੰਦੀਆਂ ਤਾਂ ਬਾਪ ਦਾ ਦਿੱਤਾ ਖਾਣੀ ਹੈ, ਵਿਆਹੀਆਂ ਵਰੀਆਂ ਸੀ ਸਾਰੀਆਂ। ਇਹ ਕਿਹਾ ਪਰਮੇਸ਼ਰ ਸਾਰਿਆਂ ਨੂੰ ਦਿੰਦਾ ਹੈ। ਇਹ ਗੱਲ ਸੁਣ ਕੇ ਇਹ ਲੜਕੇ ਪਿਓ ਕੋਲੇ ਜਾ ਰਹੀਆਂ। ਪਿਓ ਸੀ ਅਗਿਆਨੀ, ਇਹ ਦੁਨੀ ਚੰਦ ਜਿਹੜਾ ਸੀ। ਇਹ ਕਹਿਣ ਲੱਗਾ ਲੜਕੀਆਂ ਨੂੰ ਪੁੱਛ ਕੇ ਦੱਸੋ ਕਿਹਦਾ ਖਾਣੀ ਹੈ। ਸਾਰਿਆਂ ਨੂੰ ਕਿਹਾ ਬਾਪ ਤੇਰਾ ਦਿੱਤਾ ਖਾਣੀ ਹੈ। ਉਸ ਵਕਤ ਸਾਧ ਸੰਗਤ ਜੀ ਛੋਟੀ ਨੂੰ ਕਿਹਾ, ਇਹ ਪਰਮੇਸ਼ਰ ਸਾਰਿਆਂ ਦੀ ਪਰਮੇਸ਼ਰ ਪਾਲਣਾ ਕਰਦਾ। ਜਦੋਂ ਇਹ ਕਿਹਾ ਤੇ ਉਹ ਨਾਰਾਜ਼ ਹੋ ਕੇ ਗਿਆਨੀ ਨੇ ਕਿਹਾ, ਦੇਖੋ ਜਿਹੜੀਆਂ ਕਿ ਵਿਆਹੀਆਂ ਵਰੀਆਂ ਆਪਦੇ ਘਰ ਹੀ ਰਹਿੰਦੀਆਂ, ਉਹ ਤਾਂ ਅਜੇ ਕਹਿੰਦੀਆਂ ਬਾਪ ਤੇਰਾ ਦਿੱਤਾ ਖਾਣੀ ਹੈ, ਤੇ ਇਹ ਜਿਹੜੀ ਕੁੜੀ ਦੀ ਅਜੇ ਮੈਂ ਸ਼ਾਦੀ ਕਰਨੀ ਹੈ, ਇਹ ਲੜਕੀ ਕਹਿੰਦੀ ਰੱਬ ਸਾਰਿਆਂ ਦੀ ਪਾਲਣਾ ਕਰਦਾ। ਉਸ ਵੇਲੇ ਔਖੇ ਹੋਏ ਅਗਿਆਨੀ ਨੇ ਇੱਕ ਪਿੰਗਲਾ ਕੋਹੜੀ ਤੁਰਿਆ ਆਉਂਦਾ ਸੀ ਰਸਤੇ ਵਿੱਚ, ਕਹਿੰਦਾ ਜੇ ਮੈਂ ਇਹਨੂੰ ਦੇ ਦਿਆਂ ਫਿਰ ਦੱਸਾਂਗਾ ਤੇਰੀ ਰੱਬ ਪਾਲਣਾ ਕਰਦਾ। ਇਹ ਸੁਣ ਕੇ ਲੜਕੀ ਕਹਿਣ ਲੱਗੀ, ਮੇਰਾ ਤਾਂ ਪਤੀ ਇਹੋ ਆ ਜਿਹਦਾ ਤੈਂ ਨਾਂ ਲੈ ਦਿੱਤਾ। ਉਸੇ ਵੇਲੇ ਮਾਂ ਦੇ ਰੋਕਣ ਤੋਂ ਵੀ ਖਾਰੇ ਵਿੱਚ ਪਾ ਲਿਆ ਤੇ ਲੈ ਕੇ ਤੁਰ ਪਈ। ਉਹ ਕਹਿੰਦਾ ਚੰਗਾ ਮੇਰੇ ਇਲਾਕੇ 'ਚ ਨਾ ਰਹੀਂ, ਪੱਟੀ ਦਾ ਇਲਾਕਾ ਛੱਡ ਗਈ। ਅੰਮ੍ਰਿਤਸਰ ਸਾਹਿਬ ਦੇ ਇਲਾਕੇ 'ਚ ਜਾ ਕੇ ਮੰਗ ਕੇ ਭਿੱਖਿਆ ਗੁਜ਼ਾਰਾ ਕਰਨ ਲੱਗ ਗਈ। ਇਸੇ ਪ੍ਰਕਾਰ ਸਾਧ ਸੰਗਤ ਜੀ ਉਹ ਮੰਗਦੀ ਹੋਈ ਅੰਮ੍ਰਿਤਸਰ ਸਾਹਿਬ ਗੁਰੂ ਸਾਹਿਬ ਦੇ ਲੰਗਰ 'ਚੋਂ ਪ੍ਰਸ਼ਾਦ ਇੱਕ ਦਿਨ ਛਕਿਆ। ਦੂਏ ਦਿਨ ਸੋਚਿਆ ਕਿ ਮੈਂ ਹੋਰ ਪਿੰਡੋਂ ਮੰਗ ਲਿਆਵਾਂ। ਖਾਰਾ ਦੁੱਖ ਭੰਜਨੀ ਬੇਰੀ ਵਾਲੇ ਥਾਂ ਜਿੱਥੇ ਗੁਰੂ ਰਾਮਦਾਸ ਜੀ ਦਾ ਪੂਰਨ ਕੱਚਾ ਸਰੋਵਰ ਦੀ ਸੇਵਾ ਕਰਾਈ ਸੀ, ਉੱਥੇ ਅੰਮ੍ਰਿਤ ਖੜਾ ਸੀ। ਉੱਥੇ ਰੱਖ ਕੇ ਵਿਸਾਖੀ ਦਾ ਦਿਹਾੜਾ ਸੀ। ਇਹ ਤੁੰਗ ਪਿੰਡ ਵਿੱਚ ਮੰਗਣ ਵਾਸਤੇ ਭਿੱਖਿਆ ਗਈ। ਉੱਥੇ ਇਹਦੇ ਕਰਮ ਐਸੇ ਜਾਗ ਪਏ ਪਿੰਗਲੇ ਕੁਸ਼ਤੀ ਦੇ, ਜਦੋਂ ਵੇਖਿਆ ਇਸ ਨੇ ਇੱਕ ਕਾਂ ਆਇਆ, ਕਾਂ ਨੇ ਆ ਕੇ ਅੰਮ੍ਰਿਤ ਦੀ ਚੁੰਝ ਭਰੀ ਹੈ, ਜੋ ਚੁੰਝ ਭਰੀ ਵਿੱਚ ਇਸ਼ਨਾਨ ਕੀਤਾ। ਜਦੋਂ ਇਸ਼ਨਾਨ ਕੀਤਾ ਹੰਸ ਬਣ ਗਿਆ। ਗੁਰੂ ਰਾਮਦਾਸ ਸਾਹਿਬ ਦੇ ਬਚਨ ਹੋਏ, ਅੰਮ੍ਰਿਤਸਰ ਸਤਿਗੁਰ ਸਤਵਾਦੀ, ਜਿਤ ਨਾਤੇ ਕਊਆ ਹੰਸ ਹੋਇਆ। ਇਹ ਜਦੋਂ ਕਾਂ ਹੰਸ ਹੋ ਗਿਆ, ਉਸ ਵੇਲੇ ਕੁਸ਼ਤੀ ਪਿੰਗਲੇ ਨੇ ਖਾਰੀ ਚੋਂ ਉਛਲ ਕੇ ਨਿਕਲ ਕੇ ਜਦੋਂ ਸਰੋਵਰ 'ਚ ਇਸ਼ਨਾਨ ਕੀਤਾ, ਉਹਦਾ ਕੋਹੜ ਚੱਕਿਆ ਗਿਆ, ਪਿੰਗਲਾਪਣਾ ਚੱਕਿਆ ਗਿਆ, ਸੋਨੇ ਵਰਗਾ ਸਰੀਰ ਹੋ ਗਿਆ, ਅਰੋਗ ਹੋ ਗਿਆ। ਖਾਰੀ ਮੂਧੀ ਮਾਰ ਕੇ ਬੈਠਾ। ਬੀਬੀ ਪਹਿਰ ਕੁ ਬਾਅਦ ਜਦੋਂ ਆਈ ਰਜ ਕੌਰ, ਇਸ ਨੂੰ ਪੁੱਛਿਆ ਤੂੰ ਕੌਣ ਹੈ? ਕਿ ਮੇਰਾ ਪਤੀ ਪਿੰਗਲਾ ਸੀ, ਕੁਸ਼ਤੀ ਸੀ, ਉਹ ਮੇਰੇ ਰੂਪ ਨੂੰ ਵੇਖ ਕੇ ਤਾਂ ਕਿੱਥੋਂ ਦੂਰ ਕਰਤਾ, ਦੱਸ ਦੇ ਮੈਂ ਤੇਰੇ ਹੱਥ ਨਹੀਂ ਆਵਾਂਗੀ, ਮੈਂ ਸਤੀ ਹੋ ਜਾਵਾਂਗੀ। ਇਹ ਸੁਣ ਕੇ ਇਹਨੇ ਕਿਹਾ ਭਾਗਾਂ ਵਾਲੀਏ ਮੈਂ ਤੇਰਾ ਪਤੀ ਹਾਂ। ਇਹ ਬੀਬੀ ਨੇ ਉਸ ਵੇਲੇ ਨਿਸ਼ਚਾ ਨਾ ਕੀਤਾ। ਲੋਕਾਂ ਨੇ ਕਿਹਾ ਗੁਰੂ ਅਰਜਨ ਸਾਹਿਬ ਜੀ ਅੰਤਰਜਾਮੀ, ਉਹਨਾਂ ਦੇ ਪਾਸ ਜਾਓ। ਮਹਾਰਾਜ ਸਾਹਿਬ ਸੰਤੋਖ ਸਰ ਦੀ ਸੇਵਾ ਕਰਾਉਂਦੇ ਸੀ, ਉੱਥੇ ਦੋਵੇਂ ਪੁੱਜੇ। ਮਹਾਰਾਜ ਜੀ ਨੇ ਕਿਹਾ ਪਹਿਲਾਂ ਵਾਕਿਆ ਦਿਖਾਓ ਚੱਲ ਕੇ। ਜਦੋਂ ਆ ਕੇ ਦੁੱਖ ਭੰਜਨੀ ਵਾਲਾ ਥਾਂ ਵੇਖਿਆ, ਉੱਥੇ ਮਹਾਰਾਜ ਨੇ ਕਿਹਾ ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ। ਇਹ ਸ਼ਬਦ ਉਚਾਰਿਆ ਤੇ ਕਿਹਾ ਕਿ ਬੀਬੀ ਤੇਰਾ ਹੀ ਪਤੀ ਹੈ, ਤੇਰੇ ਜਿਹੜਾ ਨਿਸ਼ਚਾ ਸੀ ਉਸ ਨੂੰ ਭਾਗ ਲੱਗੇ ਹੈ। ਇਉਂ ਬਚਨ ਮਹਾਰਾਜ ਸਾਹਿਬ ਜੀ ਨੇ ਕੀਤੇ। ਜਦੋਂ ਉਸ ਵੇਲੇ ਪੱਟੀ ਵਾਲਾ ਰਾਜੇ ਨੂੰ ਵੀ ਪਤਾ ਲੱਗਾ ਵੀ ਕੁਸ਼ਤੀ ਰਾਜੀ ਹੋ ਗਿਆ ਤੇ ਉਹ ਬੀਬੀ ਭਾਗਾਂ ਵਾਲੀ ਹੋ ਗਈ ਹੈ। ਇਹ ਵੀ ਦਰਸ਼ਨ ਕਰਨ ਵਾਸਤੇ ਗੁਰੂ ਸਾਹਿਬ ਦੇ ਆਇਆ ਇੱਥੇ। ਦੁੱਖ ਭੰਜਨੀ ਬੇਰੀ ਹੇਠਾਂ ਗੁਰੂ ਸਾਹਿਬ ਜੀ ਬੈਠੇ ਆ, ਗੁਰੂ ਅਰਜਨ ਸਾਹਿਬ ਜੀ। ਉਸ ਵਕਤ ਮਹਾਰਾਜ ਸਾਹਿਬ ਜੀ ਨੇ ਉਸ ਰਾਜੇ ਨੂੰ ਕਿਹਾ, ਵੇਖ ਰਾਜਿਆ, ਤੇਰੀ ਲੜਕੀ ਨੂੰ ਕਿੱਡਾ ਸੱਤ ਰੱਖਿਆ ਤੇ ਕੋਹੜੀ ਪਿੰਗਲੇ ਨਾਲ ਵਿਆਹਤੀ। ਇਹਦੇ ਸੱਤ ਦੇ ਭਾਗ ਨੂੰ ਅੰਮ੍ਰਿਤਸਰ ਤੀਰਥ ਪ੍ਰਗਟ ਹੋਣਾ ਸੀ, ਇਹ ਪਿੰਗਲਾ ਰਾਜੀ ਹੋ ਗਿਆ, ਕੁਸ਼ਟ ਦਾ ਚਲਿਆ ਗਿਆ। ਤੇ ਤੂੰ ਐਂ ਕਰ, ਤੇਰੇ ਘਰ ਔਲਾਦ ਕੋਈ ਨਹੀਂ, ਤੇਰੇ ਲੜਕੀਆਂ ਹੀ ਸਨ ਸੱਤ, ਇਹ ਲੜਕੀ ਨੂੰ ਆਪਦਾ ਰਾਜ ਦੇ ਦੇ। ਇਹ ਸੁਣ ਕਰਕੇ ਉਸ ਰਾਜੇ ਦੁਨੀ ਚੰਦ ਨੇ ਮਹਾਰਾਜ ਦਾ ਬਚਨ ਮੰਨ ਕੇ ਰਾਜ ਦੇ ਦਿੱਤਾ ਸੀ। ਉਸ ਵੇਲੇ ਇਹਨੂੰ ਉਪਦੇਸ਼ ਦਿੱਤਾ ਰਾਜ ਦੇਣ ਵੇਲੇ, ਇਹ ਉਹ ਸ਼ਬਦ ਹੈ ਸਾਧ ਸੰਗਤ ਜੀ, ਨਿਹਾਲ ਕੀਤਾ ਮਹਾਰਾਜ ਨੇ।
ਬਿਹਾਗੜਾ ਮਹੱਲਾ ਪੰਜਵਾ। ਛੰਤ ਅਨ ਕਾਏ ਰਾਤੜਿਆ।
ਗੁਰੂ ਮਹਾਰਾਜ ਸਾਹਿਬ ਕਹਿੰਦੇ, ਹੇ ਦੁਨੀ ਚੰਦ ਰਾਜਾ, ਅਨ ਕਾਏ ਰਾਤੜਿਆ, ਅਨ ਹੋਰ ਦੁਆਇਤ ਵਿੱਚ ਕਾਏ ਕਿਸ ਵਾਸਤੇ, ਕਾਇਆ ਦੇ ਮਾਨ ਵਿੱਚ ਰਾਤੜਿਆ ਰੰਗਿਆ ਹੋਇਆ ਹੈ।
ਵਾਟ ਦੁਹੇਲੀ RAM।
ਇਹ ਜਿਹੜੀ ਜਮ ਮਾਰਗ ਦੀ ਬਾਟ ਰਸਤਾ ਬੜਾ ਦੁਹੇਲੀ ਦੁੱਖਦਾਇਕ ਰਸਤਾ ਹੈ, ਇਹ ਚੌਖਾ ਹੋਵੇਗਾ। ਹੇ ਭਾਈ, ਤੂੰ ਇਹ ਪਾਪ ਕੀਤਾ, ਲੜਕੀ ਨੂੰ ਕੁਸ਼ਟੀ ਨੂੰ ਦੇ ਦਿੱਤਾ ਹੈ,
ਪਾਪ ਕਮਾਵਦਿਆ।
ਇਹ ਤੂੰ ਪਾਪ ਕਮਾਉਂਦਾ ਹੈ, ਐਡਾ ਰਾਜ ਦਾ ਮਾਲਕ ਹੋ ਕੇ ਲੜਕੀ ਕੋਹੜੀ ਤੇ ਪਿੰਗਲੇ ਨਾਲ ਤੈਂ ਵਿਆਹਤੀ।
ਤੇਰਾ ਕੋਈ ਨਾ ਬੇਲੀ ਰਾਮ।
ਇਸ ਪਾਪ ਦੇ ਕਮਾਉਣੇ ਕਰਕੇ ਤੇਰਾ ਕੋਈ ਬੇਲੀ ਸਹਾਇਕ ਨਹੀਂ ਹੋਵੇਗਾ। ਰਾਮ ਹੇ ਭਾਈ,
ਕੋਈ ਨਾ ਬੇਲੀ ਹੋਏ ਤੇਰਾ,
ਤੇਰਾ ਅੰਤ ਨੂੰ ਕੋਈ ਵੀ ਬੇਲੀ ਸਹਾਇਕ ਨਹੀਂ ਹੋਵੇਗਾ, ਸਦਾ ਪਸ਼ਚਾਤਾਪ ਹੀ ਕਰਦਾ ਰਹੇਗਾ ਤੂੰ।
ਸਦਾ ਪਛੋਤਾਵਹਿ। ਗੁਣ ਗੋਪਾਲ ਨਾ ਜਪਹਿ ਰਸਨਾ,
ਤੁਸੀਂ ਤੂੰ ਗੋਪਾਲ ਦੇ ਗੁਣਾਂ ਨੂੰ ਰਸਨਾ ਕਰਕੇ ਜਪਦਾ ਨਹੀਂ। ਮਹਾਰਾਜ ਸਾਹਿਬ ਕਹਿਣ ਲੱਗੇ,
ਫਿਰ ਕਦਹੁ ਸੇ ਦੇਹ ਆਵਹਿ।
ਇਹ ਬਖਸ਼ਾਉਣ ਵਾਲੇ ਦਿਨ ਤੇਰੇ ਤੇ ਕਦੋਂ ਆਉਣਗੇ? ਫੇਰ ਨਹੀਂ ਇਹ ਆਉਣੇ ਹੇ ਭਾਈ।
ਤਰਵਰ ਵਿਛੁੰਨੇ ਨਹਿ ਪਾਤ ਜੁੜਤੇ,
ਜਿਸ ਪ੍ਰਕਾਰ ਬਿਰਛਾਂ ਦੇ ਨਾਲ ਜਿਹੜੇ ਪੱਤੇ ਟੁੱਟ ਕੇ ਵਿਛੜ ਜਾਂਦੇ ਹੈ, ਉਹ ਮੁੜ ਕੇ ਡਾਹਲੀਆਂ ਨਾਲ ਨਹੀਂ ਜੁੜਦੇ ਹਨ।
ਜਮ ਮਗ ਗੌਨ ਅਕੇਲੀ।
ਇਸੇ ਪ੍ਰਕਾਰ ਤਰਵਰ ਸਰੀਰ ਹੈ, ਪੱਤਰੇ ਸਾਹ ਹਨਗੇ, ਜਦੋਂ ਇਹ ਸਾਹ ਨਿਕਲ ਗਏ ਉਦੋਂ ਬਿਰਛ ਨਾਲ ਟੁੱਟੇ ਹੋਏ ਪੱਤਰਿਆਂ ਵਾਂਗੂ ਫੇਰ ਨਹੀਂ ਜੁੜਨੇ, ਫੇਰ ਨਹੀਂ ਇਹ ਸਾਹ ਵਾਪਸ ਆਉਣੇ ਜਿਹੜੇ ਨਿਕਲੇ ਹੋਏ ਐ।
ਜਮ ਮਗ ਗੌਨ ਅਕੇਲੀ।
ਉਸ ਵੇਲੇ ਜਮ ਦੇ ਰਸਤੇ 'ਚ ਤੈਨੂੰ ਗਮਨ ਕਰਨਾ ਪਊ, ਤੇਰੀ ਅਕੇਲੀ ਜਿੰਦ ਨੂੰ ਇਕੱਲੇ ਨੂੰ ਜਾਣਾ ਪਵੇਗਾ ਜਮਾਂ ਦੇ ਮਾਰਗ ਵਿੱਚ।
ਬਿਨਵੰਤ ਨਾਨਕ ਬਿਨ ਨਾਮ ਹਰ ਕੇ,
ਬੇਨਤੀ ਪੂਰਵਕ ਮਹਾਰਾਜ ਕਹਿੰਦੇ, ਅਸੀਂ ਕਹਿੰਦੇ ਹਾਂ ਬਿਨਾਂ ਅਕਾਲ ਪੁਰਖ ਹਰੀ ਦੇ ਨਾਮ ਤੋਂ ਸਦਾ ਤੇਰੀ ਜਿੰਦ ਦੁਖੀ ਹੋਈ ਜੂਨਾਂ 'ਚ ਫਿਰਦੀ ਰਹੇਗੀ, ਸੁੱਖ ਨਹੀਂ ਤੈਨੂੰ ਕਦੇ ਵੀ ਪ੍ਰਾਪਤ ਹੋਵੇਗਾ।
ਸਦਾ ਫਿਰਤ ਦੁਹੇਲੀ। ਤੂੰ ਵਲ ਵੰਚ ਲੂਕ ਕਰਹਿ,
ਦੇਖ ਭਾਈ, ਲੁਕ ਲੁਕ ਕੇ ਤੂੰ ਬਲ ਠੱਗੀ ਮਾਰਦਾ ਹੈ, ਬੰਚ ਠੱਗਣਾ ਕਰਦਾ ਹੈ, ਵਲ ਜ਼ੋਰ ਦੇ ਨਾਲ ਵਲ ਫਰੇਬ ਕਰਕੇ ਬੰਚ ਨਾਲ ਠੱਗੀ ਮਾਰਦਾ ਹੈ, ਲੁਕ ਕੇ ਕੁਕਰਮ ਕਰਦਾ ਹੈ।
ਸਭ ਜਾਣੈ ਜਾਣੀ ਰਾਮ।
ਉਹ ਜਾਣੀ ਜਾਣ ਅੰਤਰਜਾਮੀ ਹੈ ਰਾਮ, ਸਭ ਕੁ ਤੇਰੀ ਕਰਤੂਤ ਨੂੰ ਜਾਣਦਾ ਹੈ।
ਲੇਖਾ ਧਰਮ ਭਇਆ,
ਜਦੋਂ ਭਾਈ ਧਰਮਰਾਜ ਦੀ ਦਰਗਾਹ ਵਿੱਚ ਤੇਰਾ ਹਿਸਾਬ ਕਿਤਾਬ ਹੋਇਆ, ਉਦੋਂ ਜਿਵੇਂ ਤਿਲ ਘਾਣੀ 'ਚ ਪੀੜੇ ਜਾਂਦੇ ਆ, ਤੇਰੇ ਰੂਹ ਨੂੰ ਪੀੜਿਆ ਜਾਵੇਗਾ, ਕੋਹਲੂ 'ਚ ਪਾ ਕੇ ਨਰਕ ਦੇ ਵਿੱਚ ਜੂਨਾਂ ਵਿੱਚ ਪਾਇਆ ਜਾਵੇਗਾ।
ਤਿਲ ਪੀੜੇ ਘਾਣੀ ਰਾਮ।
ਰਾਮ ਹੇ ਭਾਈ,
ਕਿਰਤ ਕਮਾਣੇ ਦੁਖ ਸਹੁ ਪ੍ਰਾਣੀ,
ਹੇ ਭਾਈ, ਜਿਹੜੇ ਤੈਂ ਕਿਰਤ ਕੀਤੇ ਆ, ਪਾਪ ਕੀਤੇ ਆ, ਉਹਨਾਂ ਦੇ ਅਨੁਸਾਰ ਪ੍ਰਾਣਾਧਾਰੀ ਜੀਵ ਦੁੱਖ ਸਹਾਰਨਾ ਕਰ ਕਹਿਣਗੇ ਜਮਦੂਤ।
ਅਨਕ ਜੋਨ ਪਰਮਾਇਆ।
ਫੇਰ ਤੇਰੇ ਭਾਈ ਅਨੇਕਾਂ ਜੂਨਾਂ 'ਚ ਭਰਮਾਇਆ ਜਾਵੇਗਾ।
ਮਹਾਮੋਹਨੀ ਸੰਗ ਰਾਤਾ,
ਇਹ ਮਹਾਮੋਹਣੀ ਮਾਇਆ ਦੇ ਵਿੱਚ ਤੂੰ ਰਾਤ ਵਿੱਚ ਸਾਰੇ ਜਨਮਾਂ 'ਚ ਮੋਹਿਤ ਕਰਨ ਵਾਲੀ ਹੈ, ਤੇਰਾ ਚਿੱਤ ਰੰਗਿਆ ਹੋਇਆ।
ਰਤਨ ਜਨਮ ਗਵਾਇਆ।
ਰਤਨ ਵਰਗਾ ਅਮੋਲਕ ਤੈਨੂੰ ਜਨਮ ਮਿਲਿਆ ਸੀ, ਇਸ ਨੂੰ ਤਾਂ ਵਿਅਰਥ ਹੀ ਗਵਾ ਲਿਆ ਹੈ।
ਇਕ ਸੋ ਹਰ ਕੇ ਨਾਮ ਬਾਝੋ,
ਇੱਕ ਪ੍ਰੇਮੀਆਂ ਹਰੀ ਅਕਾਲ ਪੁਰਖ ਵਾਹਿਗੁਰੂ ਦੇ ਨਾਮ ਤੋਂ ਬਗੈਰ
ਆਨ ਕਾਜ ਸਿਆਣੀ।
ਉਹਨਾਂ ਕੰਮਾਂ ਨੂੰ ਸਿਆਣੀ ਆਪਦੀ ਬੁੱਧੀ ਕੀਤੀ ਹੋਈ ਹੈ, ਵਾਹਿਗੁਰੂ ਦੇ Simran ਤੋਂ ਬੇਮੁਖ ਰਹਿਣਾ ਹੈ।
ਬਿਨਵੰਤ ਨਾਨਕ ਲੇਖ ਲਿਖਿਆ,
ਬੇਨਤੀ ਪੂਰਵਕ ਮਹਾਰਾਜ ਸਾਹਿਬ ਜੀ ਬਚਨ ਕਰਦੇ ਹੈ ਕਿ ਉਹ ਪਰਮੇਸ਼ਰ ਨੂੰ ਤੇਰੇ ਕਰਮਾਂ ਅਨੁਸਾਰ ਲੇਖ ਲਿਖ ਦਿੱਤਾ।
ਭਰਮ ਮੋਹਿ ਲੁਭਾਣੀ।
ਇਸ ਕਰਕੇ ਤੇਰੀ ਭਰਮ ਕਰਕੇ, ਮੋਹ ਦੇ ਵਿੱਚ ਬਿਰਤੀ ਅਗਿਆਨ ਕਰਕੇ, ਪਦਾਰਥਾਂ ਦੇ ਮੋਹ 'ਚ, ਸੰਬੰਧੀਆਂ ਦੇ ਮੋਹ 'ਚ ਲੁਭਾਇਮਾਨ ਹੋ ਰਹੀ ਹੈ।
ਬੀਚ ਨਾ ਕੋਏ ਕਰੇ।
ਉਸ ਵੇਲੇ ਹੇ ਦੁਨੀ ਚੰਦ ਰਾਜਾ, ਬੀਚ ਵਿਚੋਲਗੀ ਨਹੀਂ ਤੇਰੀ ਕਿਸੇ ਨੇ ਕਰਨੀ। ਛਡਾਉਣ ਵਾਸਤੇ ਬੀਚ ਨਾ ਚੱਚੇ ਨੂੰ ਔਂਕੜ ਹੈ ਨਾ, ਔਂਕੜ ਵਾਲਾ ਵਿਚੋਲਗੀ ਦਾ ਵਾਚਕ ਸ਼ਬਦ ਹੁੰਦਾ ਜਿੱਥੇ ਵੀ ਆਵੇ।
ਹਾਂਜੀ,
ਇਸੇ ਵਿੱਚ ਜਿਸ ਪ੍ਰਕਾਰ ਗੁਰ ਵਿੱਚ ਦੇ ਤੇ ਧਿਆਈ, ਉੱਥੇ ਵੀ ਵਿੱਚ ਵਿਚੋਲਗੀ ਦਾ ਨਾਮ ਹੈ। ਇਸੇ ਪ੍ਰਕਾਰ ਹੋਰ ਵੀ ਬੀਚ ਨਾ ਕੋਈ ਕਰ ਸਕੇ, ਉੱਥੇ ਵੀ ਚੱਚੇ ਨੂੰ ਔਂਕੜ ਵਿਚੋਲਗੀ ਦਾ ਵਾਚਕ ਹੈ, ਕੋਈ ਨਹੀਂ ਕਰ ਸਕੇਗਾ। ਹਾਂਜੀ,
ਬੀਚ ਨਾ ਕੋਏ ਕਰੇ।
ਕੋਈ ਵਿਚੋਲਗੀ ਨਹੀਂ ਕਰੇਗਾ ਤੇਰੇ ਛਡਾਉਣ ਵਾਸਤੇ ਉਸ ਵਕਤ।
ਅਕਿਰਤ ਘਣ ਵਿਛੜ ਭਇਆ ਵਪਿਆ।
ਅਕਿਰਤ ਘਣ ਕਰਕੇ, ਕਰੀ ਖੋ ਕਰਕੇ ਵਾਹਿਗੁਰੂ ਦੇ ਕੀਤੇ ਉਪਕਾਰ ਨੂੰ ਭੁਲਾਤਾ ਵੀ ਮੇਰਾ ਪਰਮੇਸ਼ਰ ਕੀ ਕੀਤਾ ਹੈ। ਉਹ ਇਹੋ ਜਿਹਾ ਉਹਦਾ ਬਿਰਦਾ ਕਿਰਤ ਘਣਾਂ ਨੂੰ ਪਾਲਦਾ ਪ੍ਰਭੂ ਨਾਨਕ ਸਦ ਬਖਸ਼ਿੰਦ, ਉਸ ਵੱਲੋਂ ਆਪਦੇ ਕਿਰਤ ਘਣ ਪੁਣੇ ਕਰਕੇ ਵਿਛੜ ਪਿਆ ਹੈ।
ਆਏ ਖਰੇ ਕਠਨ,
ਆਏ ਹਨਗੇ ਖਰੇ ਅਤਿਅੰਤ ਹੀ ਕਠਨ ਜਿਹੜੇ ਭੈਦਾਇਕ ਹੈ, ਔਖ ਕਠਨਤਾਈ ਕਰਨ ਵਾਲੇ।
ਜਮ ਕੰਕਰ ਪਕੜ ਲਿਆ।
ਜਮ ਦੇ ਜਿਹੜੇ ਕੰਕਰ ਅਜਰਾਈਲ, ਮੇਕਾਈਲ, ਮੇਕਾਈਲ, ਜਬਰਾਈਲ ਆਦਿ ਕੰਨ ਪਕੜ ਲਿਆ ਤੇਰੇ ਤਾਈਂ।
ਪਕੜੇ ਚਲਾਇਆ ਆਪਣਾ ਕਮਾਇਆ।
ਜਿਹੜਾ ਤੈਂ ਆਪ ਕਮਾਇਆ ਸੀ ਉਸ ਕਮਾਏ ਅਨੁਸਾਰ ਤੈਨੂੰ ਪਕੜ ਕੇ ਚਲਾ ਲਿਆ ਇਸ ਦੇਹ ਵੱਲੋਂ।
ਮਹਾ ਮੋਹਨੀ ਰਾਤਿਆ।
ਹੇ ਜੀਵ ਮਹਾਮੋਹਣੀ ਮਾਇਆ ਵਿੱਚ ਰੰਗਿਆ ਹੋਇਆ,
ਗੁਣ ਗੋਬਿੰਦ ਗੁਰਮੁਖ ਨਾ ਜਪਿਆ।
ਗੁਰਮੁਖਾਂ ਦੀ ਸੰਗਤ ਨਹੀਂ ਤੈਂ ਕੀਤੀ, ਗੋਬਿੰਦ ਦੇ ਗੁਣਾਂ ਨੂੰ ਗੁਰਮੁਖ ਬਣ ਕੇ ਨਹੀਂ ਜਪਿਆ। ਮਨਮੁਖ ਕਰ ਹਰ ਹਰ ਕਰ ਥਕੇ ਮੈਲ ਨਾ ਸਕੀ ਧੋਏ।
ਤਪਤ ਥੰਮ ਗਲ ਲਾਤਿਆ।
ਇਸ ਕਰਕੇ ਤੂੰ ਪਰਾਇਆ ਘਰਾਂ ਨੂੰ ਤੱਕਦਾ ਰਿਹਾ, ਤੈਨੂੰ ਉਸ ਤਰ੍ਹਾਂ ਦੇ ਆਕਾਰ ਬਣਾ ਕੇ ਤੱਤਿਆਂ ਥੰਮਾਂ ਦੇ ਨਾਲ ਗਲ ਲਾਇਆ ਜਾਏਗਾ, ਚੰਬੇੜਿਆ ਜਾਵੇਗਾ, ਇਹ ਫਲ ਹੋਵੇਗਾ ਅੰਤ ਨੂੰ।
ਕਾਮ ਕ੍ਰੋਧ ਅਹੰਕਾਰ ਮੂਠਾ,
ਹੁਣ ਤੂੰ ਕਾਮ ਦੇ ਫੁਰਨੇ 'ਚ ਲੁੱਟਿਆ ਗਿਆ, ਕ੍ਰੋਧ ਵਿੱਚ ਲੁੱਟਿਆ ਗਿਆ, ਆਪਦੇ ਸਰੀਰ ਦੇ ਗੁਣਾਂ ਦੇ ਹੰਕਾਰ ਵਿੱਚ ਲੁੱਟਿਆ ਗਿਆ ਹੈ।
ਖੋਏ ਗਿਆਨ ਪਛਤਾਪਿਆ।
ਆਪਦੇ ਸਰੂਪ ਦਾ ਗਿਆਨ ਨੂੰ ਕਈ ਖੋ ਗਵਾ ਲਿਆ ਹੈ, ਇਸ ਕਰਕੇ ਪਛਤਾਪਿਆ, ਪਸ਼ਚਾਤਾਪ ਹੀ ਕਰਦਾ ਹੈ।
ਬਿਨਵੰਤ ਨਾਨਕ ਸੰਜੋਗ ਭੂਲਾ,
ਬੇਨਤੀ ਗੁਰੂ ਕਹਿੰਦੇ ਹਾਂ, ਗੁਰੂ ਸਾਹਿਬ ਦੀ ਸੰਗਤ ਦੇ ਵਿੱਚ ਸੰਜੋਗ ਕਰਨਾ ਸੀ ਪਰਮੇਸ਼ਰ ਦੇ ਨਾਮ ਦਾ। ਇਹ ਮਨੁੱਖਾ ਜਨਮ ਦਾ ਸੰਜੋਗ ਮਿਲਿਆ ਸੀ ਤੈਨੂੰ, ਵਾਹਿਗੁਰੂ ਦੇ ਮਿਲਣ ਵੱਲੋਂ ਭੁੱਲ ਗਿਆ ਤੂੰ।
ਹਰ ਜਾਪ ਰਸਨ ਨਾ ਜਾਪਿਆ।
ਇਹ ਸੰਜੋਗ ਸੀ ਤੇਰਾ ਪਰਮੇਸ਼ਰ ਦੇ ਭਜਨ ਕਰਨ ਦਾ, ਮਨੁੱਖਾ ਦੇ ਹਰੀ ਅਕਾਲ ਪੁਰਖ ਦੇ ਜਾਪ ਨੂੰ ਅੱਖ ਦੇ ਖੋਲਣ ਮੀਚਣ ਜਿੰਨਾ ਚਿਰ ਵੀ ਤੂੰ ਜਪ ਨਹੀਂ ਸਕਿਆ।
ਤੁਝ ਬਿਨ ਕੋ ਨਾਹੀ,
ਫੇਰ ਮਹਾਰਾਜ ਦੀ ਸ਼ਰਨ ਪੈ ਗਿਆ ਰਾਜਾ। ਲੜਕੀ ਨੂੰ ਰਾਜ ਦਵਾਤਾ, ਉਹ ਜਿਹੜਾ ਕੋਹੜੀ ਕਹਿੰਦੇ ਸੀ ਉਹਨੂੰ ਰਾਜ ਗੱਦੀ ਤੇ ਬਿਠਾ ਦਿੱਤਾ ਮਹਾਰਾਜ ਜੀ ਨੇ। ਤੇ ਉਸ ਵੇਲੇ ਗੁਰੂ ਸਾਹਿਬ ਦੀ ਸ਼ਰਨ ਪੈ ਕੇ ਬੇਨਤੀ ਉਹ ਕਰਦਾ, ਉਹ ਬਖਸ਼ਾਉਣ ਵਾਸਤੇ ਗੁਰੂ ਸਾਹਿਬ ਆਪਣੀ ਰਸਨਾ ਤੋਂ ਉਚਾਰਦੇ ਹਨ।
ਤੁਝ ਬਿਨ ਕੋ ਨਾਹੀ।
ਹੇ ਸੱਚੇ ਪਾਤਸ਼ਾਹ, ਆਪ ਤੋਂ ਬਗੈਰ ਕੋਈ ਵੀ ਨਹੀਂ ਹੈ।
ਪ੍ਰਭ ਰਾਖਨ ਹਾਰਾ ਰਾਮ,
ਹੇ ਸਮ ਹੇ ਸਮਰੱਥ ਰਾਮ ਪਰਮੇਸ਼ਰ, ਰੱਖਿਆ ਕਰਨ ਵਾਲਾ, ਤੁਸੀਂ ਕਿਰਪਾ ਕਰਕੇ ਰੱਖੋ ਇਹਨਾਂ ਜੀਆਂ ਨੂੰ।
ਪਤਿਤ ਉਧਾਰਨ।
ਹੇ ਮਹਾਰਾਜ, ਪਾਪੀਆਂ ਦੇ ਵੀ ਆਪ ਉਧਾਰਨ ਵਾਲੇ ਹੋ।
ਹਰ ਬਿਰਦ ਤੁਮਾਰਾ ਰਾਮ,
ਹੇ ਹਰੀ ਅਕਾਲ ਪੁਰਖ, ਆਪ ਦਾ ਬਿਰਦ ਪਰਨ ਹੈ।
ਪਤਿਤ ਉਧਾਰਨ ਸਰਨ ਸੁਆਮੀ।
ਹੇ ਸੁਆਮੀ, ਆਪ ਦੀ ਸ਼ਰਨ ਹੈ, ਆਪ ਰਾਮ ਪਾਪੀਆਂ ਦਾ ਉਧਾਰ ਕਰਨ ਵਾਲੇ ਹੋ।
ਕਿਰਪਾ ਨਿਧ ਦਇਆਲਾ,
ਆਪ ਕਿਰਪਾ ਦੇ ਸਮੁੰਦਰ ਹੋ ਸੱਚੇ ਪਾਤਸ਼ਾਹ, ਦਇਆ ਦੇ ਘਰ ਹੋ ਜੀ।
ਅੰਧ ਕੂਪ ਤੇ ਉਧਰ ਕਰਤੇ।
ਹੇ ਕਰਤਾ ਪੁਰਖ, ਅੰਧਕੂਪ ਜਿਹੜਾ ਇਹ ਸੰਸਾਰ ਹੈ, ਅੰਧਾ ਖੂਹ ਹੈ ਜਿਹ 'ਚ ਭਰਮ ਦਾ ਹਨੇਰਾ ਹੈ, ਇਹ ਤੋਂ ਉਧਾਰ ਲਾਹੇ ਕਰਤਾ ਪੁਰਖ ਜੀ।
ਸਗਲ ਘਟ ਪ੍ਰਤਪਾਲਾ,
ਆਪ ਤਾਂ ਸਾਰਿਆਂ ਘਟਾਂ ਕਰਨਾਂ ਵਿੱਚ ਰਹਿ ਕੇ ਪ੍ਰਤਿਪਾਲਾ ਕਰਨ ਵਾਲੇ ਹੋ।
ਸਰਨ ਤੇਰੀ ਕਟ ਮਹਾ ਬੇੜੀ।
ਹੇ ਮਹਾਰਾਜ, ਮੈਂ ਤੇਰੀ ਸ਼ਰਨ ਹਾਂ, ਕੱਟ ਲਾ ਮਾਇਆ ਦੇ ਮੋਹ ਦੀ ਬੜੀ ਭਾਰੀ ਬੇੜੀ ਪਈ ਹੋਈ ਹੈ ਇਹ ਦੁਆਇਤ ਦੀ।
ਇਕ ਨਾਮ ਦੇ ਆਧਾਰਾ,
ਸਾਨੂੰ ਬਚਾਉਣ ਵਾਸਤੇ ਇੱਕ ਆਪਦੇ ਨਾਮ ਦਾ ਆਸਰਾ ਮਹਾਰਾਜ ਬਖਸ਼ੋ।
ਬਿਨਵੰਤ ਨਾਨਕ ਕਰ ਦੇ ਰਾਖੋ।
ਬੇਨਤੀ ਪੂਰਵਕ ਕਹਿੰਦੇ ਆ, ਗੁਰੂ ਸਾਹਿਬ ਜੀ ਕਹਿੰਦੇ ਨੇ, ਆਪਦਾ ਕਿਰਪਾ ਰੂਪੀ ਹੱਥ ਦੇ ਕੇ ਸਾਡੀ ਰੱਖਿਆ ਕਰੋ ਜੀ।
ਗੋਬਿੰਦ ਦੀਨ ਦਇਆਰਾ,
ਹੇ ਗੋਬਿੰਦ ਪਰਮੇਸ਼ਰ, ਗਰੀਬਾਂ ਤੇ ਦਿਆਲਤਾ ਕਰਨ ਵਾਲੇ ਜੀ।
ਸੋ ਦਿਨ ਸਫਲ ਗਣਿਆ,
ਸਾਧ ਸੰਗਤ ਜੀ, ਉਸ ਵੇਲੇ ਰਾਜੇ ਨੂੰ ਬਖਸ਼ ਲਿਆ ਮਹਾਰਾਜ। ਜਦੋਂ ਆਪਦੇ ਜਵਾਈ ਨੂੰ ਰਾਜ ਦੇ ਦਿੱਤਾ, ਲੜਕੀ ਰਾਜ ਦੀ ਮਾਲਕ ਬਣਾਤੀ ਪੱਟੀ ਦੀ, ਉਸ ਵੇਲੇ ਹਜ਼ੂਰ ਬਖਸ਼ਦੇ ਹੋਏ ਕਹਿੰਦੇ ਹਨ, ਹੇ ਭਾਈ, ਉਹ ਦਿਨ ਜ਼ਿੰਦਗੀ ਦਾ ਸਫਲਾ ਗਿਣਿਆ ਗਿਆ, ਵਿਚਾਰਿਆ ਗਿਆ।
ਸੋ ਦਿਨ ਸਫਲ ਗਣਿਆ। ਹਰ ਪ੍ਰਭੂ ਮਿਲਾਇਆ ਰਾਮ,
ਜਦੋਂ ਹਰੀ ਪ੍ਰਭੂ ਨੂੰ ਤੇਰੇ ਤਾਈਂ ਮੇਲ ਲਿਆ, ਹੇ ਪਿਆਰੇ, ਸਾਰੇ ਸੁੱਖ ਅੰਦਰੋਂ ਹੀ ਪ੍ਰਗਟ ਹੋਇਆ ਏ।
ਸਭ ਸੁਖ ਪ੍ਰਗਟਿਆ, ਦੁਖ ਦੂਰ ਪਰਾਇਆ ਰਾਮ।
ਜਿਹੜਾ ਦੁੱਖ ਸੀ ਦੂਰ ਜੰਮਣ ਮਰਨ ਦਾ ਭੁਲਾ ਗਿਆ ਰਾਮ, ਹੇ ਪਿਆਰੇ।
ਸੁਖ ਸਹਿਜ ਆਨੰਦ ਬਿਨੋਦ ਸਦ ਹੀ,
ਸੂਖ ਸਹਿਜ ਅਚੁੱਤ ਸੁਖ ਰੂਪ ਜੋ ਪਰਮੇਸ਼ਰ ਹੈ, ਉਹਦੇ ਆਨੰਦਦਾਇਕ ਕੌਤਕ ਹੈ ਸਦਾ।
ਗੁਣ ਗੋਪਾਲ ਨਿਤ ਗਾਈਐ।
ਗੋਪਾਲ ਦੇ ਗੁਣਾਂ ਨੂੰ ਨਿਤਾ ਪਰਤੀ ਭਾਈ ਗਾਉਣਾ ਕਰੀਏ ਪ੍ਰਿਥਵੀ ਦੇ ਪਾਲਕ ਦੇ।
ਭਜ ਸਾਧ ਸੰਗੇ ਮਿਲੇ ਰੰਗੇ,
ਜਿਹੜੇ ਸਾਧ ਸੰਗਤ 'ਚ ਮਿਲ ਕੇ ਭਜਨ ਕਰਦੇ ਐ, ਉਹਨੂੰ ਮਹਾਰਾਜ ਰੰਗੇ ਪ੍ਰੇਮ ਕਰਕੇ ਜੋ ਸਾਰਿਆਂ ਨੂੰ ਰੰਗਣ ਵਾਲੇ ਆਪਦੇ ਆਨੰਦ 'ਚ ਮਿਲ ਗਏ।
ਬਹੁੜ ਜੋਨ ਨਾ ਧਾਈਐ।
ਮੁੜ ਕਰਕੇ ਜੂਨਾਂ 'ਚ ਨਹੀਂ ਫੇਰ ਧਾਈ ਦਾ।
ਗਹਿ ਕੰਠ ਲਾਏ ਸਹਿਜ ਸੁਭਾਏ,
ਇਸ ਪ੍ਰਕਾਰ ਕਿਰਪਾ ਦ੍ਰਿਸ਼ਟੀ ਕਰਕੇ ਪਕੜ ਕੇ ਆਪਦੇ ਕੰਠ ਦੇ ਨਾਲ, ਅਭੇਦ ਨਿਸ਼ਚੈ ਰੂਪੀ ਕੰਠ ਨਾਲ ਲਾ ਲਏ।
ਸਹਿਜ ਸੁਭਾਏ।
ਸਹਿਜੇ ਸੁਤੇ ਸੁਭਾਵ ਕੀ ਸੋ ਭਾਵ ਪ੍ਰਕਾਸ਼ ਆਇਆ ਸੁਤੇ ਸਰੂਪ।
ਆਦਿ ਅੰਕੁਰ ਆਇਆ,
ਜਿਹੜਾ ਆਦਿ ਕੋਈ ਪੁੰਨ ਕੀਤਾ ਸੀ ਉਹ ਅੰਕੂਰ ਪ੍ਰਗਟ ਹੋਇਆ ਆ ਪ੍ਰੇਮ ਦਾ, ਕਰਮ ਜਾਗ ਪਿਆ, ਨਿਸ਼ਕਾਮ ਕਰਮ ਕੀਤਾ ਹੋਇਆ।
ਬਿਨਵੰਤ ਨਾਨਕ ਆਪ ਮਿਲਿਆ,
ਬੇਨਤੀ ਪੂਰਵਕ ਕਹਿੰਦੇ ਹਾਂ ਆਪ ਪਰਮੇਸ਼ਰ ਉਹਨਾਂ ਨੂੰ ਮਿਲ ਗਿਆ ਹੈ।
ਬਹੁੜ ਕਤਹੂ ਨਾ ਜਾਇਆ।
ਮੁੜ ਕੇ ਫਿਰ ਭਾਈ ਕਿਤੇ ਜਾਂਦੇ ਨਹੀਂ। ਇਸ ਪ੍ਰਕਾਰ ਪੱਟੀ ਵਾਲੇ ਰਾਜੇ ਨੂੰ ਗੁਰੂ ਸਾਹਿਬ ਜੀ ਨੇ ਇਹ ਸ਼ਬਦ ਦੁਆਰਾ ਮੁਕਤ ਕਰ ਦਿੱਤਾ, ਸਾਧ ਸੰਗਤ ਜੀ ਨਿਹਾਲ ਕਰ ਦਿੱਤਾ। ਇਉਂ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਗਰੀਬ ਨਿਵਾਜ ਅੰਮ੍ਰਿਤ ਰੂਪ ਉਪਦੇਸ਼ ਇਹ ਆਪਾਂ ਨੂੰ ਦੋਏ ਵਕਤ ਬਖਸ਼ਿਸ਼ ਕਰਕੇ ਇਹ ਦਿੰਦੇ ਹਨ। ਗੁਰੂ ਮਹਾਰਾਜ ਸਾਹਿਬ ਕਿਰਪਾ ਕਰਨ, ਅਰਦਾਸ ਕਰੀਏ ਮਹਾਰਾਜ ਸਾਡੇ ਮਨ 'ਚ ਵਸੇ, ਲੋਕ ਸੁਖੀ ਪਰਲੋਕ ਸੁਹੇਲੇ ਹੋਈਏ।
ਗਹਿ ਕੰਠ ਲਾਏ ਸਹਿਜ ਸੁਭਾਏ, ਆਦਿ ਅੰਕੁਰ ਆਇਆ। ਬਿਨਵੰਤ ਨਾਨਕ ਆਪ ਮਿਲਿਆ, ਬਹੁੜ ਕਤਹੂ ਨਾ ਜਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਇਹ।